ਭਾਜੀ, ਇੰਨੀ ਸਪੀਡ! ਤੁਸੀਂ ਤਾਂ ਕਲਾਕਾਰ ਬੰਦੇ ਲੱਗਦੇ ਹੋ।
ਭਾਜੀ, ਤੁਹਾਡੀ ਸਪੀਡ ਹੀ ਬਹੁਤ ਹਾਈ ਆ ਤੇ ਵੇਖੋ ਜੀ ਭਾਜੀ ਦੀ ਸਪੀਡ, ਮਿੰਟੋ ਮਿੰਟ ਹੀ ਜਲੇਬੀਆਂ ਦੇ ਜਿਹੜੇ ਢੇਰ ਆ ਉਹ ਲੱਗੇ ਆ।
ਆਡੀਅੰਸ ਵੇਖਦੀ ਪਈ ਆ, ਤੁਹਾਡਾ ਕੰਮ ਕਿੱਦਾਂ ਦਾ ਮਿਲਿਆ ਤੁਸੀਂ?
ਭਾਜੀ, ਕੰਮ ਤੋਂ ਬਹੁਤ ਘੱਟ ਹੈਗਾ।
ਕੰਮ ਕਿਉਂ ਨਹੀਂਗਾ ਤੁਹਾਡਾ? ਸਵਾਦ ਨਹੀਂ ਬਣਾਉਂਦੇ ਹੋਗੇ?
ਨਹੀਂ ਭਾਜੀ, ਬਣਾਉਂਦੇ ਆ, ਸਵਾਦ ਬਣਾਉਂਦੇ ਆ, ਬਰੀਕ ਬਣਾਉਂਦੇ ਆ।
ਅੱਛਾ, ਬਰੀਕ ਬਣਾਉਂਦੇ ਹੋ?
ਹਾਂਜੀ।
ਸਵਾਦ ਵੀ ਬਣਾਉਂਦੇ ਹੋ?
ਸਵਾਦ ਵੀ।
ਤੇ ਗਾਹਕ ਕਿਉਂ ਨਹੀਂ ਆਉਂਦਾ?
ਟੈਨਸ਼ਨ ਨਹੀਂ ਲੈਣੀ ਤੁਸੀਂ, ਆਪਾਂ ਅੰਮ੍ਰਿਤਸਰ ਵਾਸੀਆਂ ਨੂੰ ਦੱਸਦੇ ਹਾਂ ਕਿ ਆਪਾਂ ਜਿਹੜੀ ਵੀਡੀਓ ਪਾਉਣੀ ਨਾ, ਇਹ ਸਾਰਿਆਂ ਕੋਲ ਪਹੁੰਚਣੀ ਆ, ਤੁਹਾਡੀ ਮਦਦ ਕਰਨ ਜ਼ਰੂਰ ਆਉਣਗੇ, ਠੀਕ ਹੈ ਨਾ? ਤੇ ਨਾਰਾਜ਼ ਨਹੀਂ ਹੋਣਾ, ਠੀਕ ਹੈ ਨਾ? ਕੰਮ ਨਹੀਂ ਛੱਡਣਾ, ਆਪਣਾ ਕੰਮ ਕਰਨਾ ਵਾ।
ਦਿਲ ਨਹੀਂ ਛੱਡਣਾ।
ਤੇ ਦਿਲ ਨਾ ਛੱਡੋ ਆਪਣਾ, ਠੀਕ ਹੈ ਨਾ? ਤੇ ਜਿਹੜੇ ਅੰਮ੍ਰਿਤਸਰ ਦੇ ਵਾਸੀ ਤੁਹਾਡੇ ਕੋਲ ਜ਼ਰੂਰ ਪਹੁੰਚਣਗੇ ਇੱਥੇ।
ਭਾਜੀ, ਮੇਰਾ ਦਿਲ ਤੋਂ ਟੁੱਟ ਗਿਆ ਸੀ, ਮੈਂ ਸੋਚਣ ਦੇ ਸੀ ਦਿਹਾੜੀ ਆਉਣ ਲਾਵਾਂ।
ਨਹੀਂ ਨਹੀਂ, ਤੁਸੀਂ ਏਦਾਂ ਕਰੋ, ਆਪਣਾ ਕੰਮ ਜਿਹੜਾ ਤੁਸੀਂ ਜਾਰੀ ਰੱਖੋ, ਠੀਕ ਹੈ ਨਾ? ਤੇ ਅੰਮ੍ਰਿਤਸਰ ਵਾਸੀ ਤੁਹਾਡੇ ਕੋਲ ਜ਼ਰੂਰ ਆਉਣਗੇ, ਤੁਹਾਡਾ ਸਾਥ ਜ਼ਰੂਰ ਦੇਣਗੇ।
ਭਾਜੀ, ਤਿੰਨ ਚਾਰ ਮਹੀਨੇ ਹੋ ਗਏ ਇੱਧਰ ਹੋਇਆ ਜਦੋਂ ਜੀ, ਕਸਟਮਰ ਬਹੁਤ ਘੱਟ ਆਉਂਦੇ ਆ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਜੀ।
ਭਾਜੀ, ਸਭ ਤੋਂ ਪਹਿਲਾਂ ਆਪਣਾ ਨਾਮ ਦੱਸੋ, ਕੀ ਆ?
ਭਾਜੀ, ਆਪਣਾ ਨਾਮ ਪਵਨ ਹੈਗਾ।
ਅਮਨ ਆ।
ਹਾਂਜੀ।
ਤੇ ਭਾਜੀ, ਕੀ ਵੇਚਦੇ ਪਏ ਜੇ?
ਭਾਜੀ, ਜਲੇਬੀਆਂ ਵੇਚਦੇ ਆ।
ਜਲੇਬੀਆਂ ਵੇਚਦੇ ਪਏ ਜੇ? ਭਾਈ, ਜਲੇਬੀਆਂ ਤਾਂ ਹਰ ਕੋਈ ਵੇਚਦਾ, ਤੁਸੀਂ ਕੀ ਖਾਸ ਵੇਚਣ ਦੇ ਜੇ?
ਭਾਜੀ, ਆਪਣਾ ਇਹੋ ਜਿਹਾ ਕੰਮ ਹੈਗਾ ਕਿ ਜਿਹਦਾ ਕੋਈ ਕੈਮੀਕਲ ਨਹੀਂ ਪਾਈਦਾ।
ਠੀਕ ਆ। ਅੱਛਾ, ਕੈਮੀਕਲ ਨਹੀਂ ਪਾਈਦਾ, ਹੋਰ ਕੀ ਭਾਜੀ?
ਭਾਜੀ, ਨਾਰਮਲ ਬਰੀਕ ਬਣਾਈਦਾ।
ਹਾਂਜੀ।
ਮੋਟੀ ਜਲੇਬੀਆਂ ਨਹੀਂ ਬਣਾਈਦਾ।
ਠੀਕ ਆ।
ਤੇ ਬਿਲਕੁਲ ਦੇਸੀ ਘਿਓ ਨਹੀਂ ਲੱਗਦਾ ਵਾ।
ਠੀਕ ਆ।
ਕੈਮੀਕਲ ਵਾਲੀ ਜਲਦੀ ਤਿਆਰ ਹੋ ਜਾਂਦੀ ਆ।
ਹਾਂਜੀ।
ਤੇ ਇਹ 'ਚ ਟਾਈਮ ਲੱਗਦਾ ਵਾ।
ਕਿੰਨਾ ਟਾਈਮ ਲੱਗਦਾ ਵਾ?
ਬਾਰਾਂ ਘੰਟੇ ਲੱਗ ਜਾਂਦੇ ਆ।
ਬਾਰਾਂ ਘੰਟੇ ਲੱਗ ਜਾਂਦੇ ਆ?
ਹਾਂਜੀ, ਭਾਗਾ ਵੱਲੋਂ ਬਣਾਉਣਾ ਪੈਂਦਾ ਵਾ।
ਠੀਕ ਆ ਭਾਜੀ।
ਅੱਛਾ।
ਤੇ ਇਹ ਕਰਾਰੀ ਰਹਿੰਦੀ, ਖਸਤੀ ਵੀ ਰਹਿੰਦੀ ਆ। ਤੇ ਜਿਹੜਾ ਕੈਮੀਕਲ ਵਾਲਾ ਰਹਿੰਦਾ, ਉਹ ਬਰੀਕ ਬਣਦੀ ਆ, ਲੇਕਿਨ ਲੱਕੜ ਵਾਂਗੀ ਰਹਿੰਦੀ ਆ, ਖਾਣ ਤੋਂ ਟੇਸਟ ਨਹੀਂ ਲੱਗਦਾ ਉਹ।
ਤੇ ਭਾਜੀ, ਸਾਡੀ ਆਡੀਅੰਸ ਵੇਖਦੀ ਪਈ ਆ, ਤੁਹਾਡਾ ਕੰਮ ਕਿੱਦਾਂ ਦਾ ਮਿਲਿਆ ਤੁਸੀਂ?
ਭਾਜੀ, ਕੰਮ ਤੋਂ ਬਹੁਤ ਘੱਟ ਹੈਗਾ।
ਕੰਮ ਕਿਉਂ ਨਹੀਂਗਾ ਤੁਹਾਡਾ? ਸਵਾਦ ਨਹੀਂ ਬਣਾਉਂਦੇ ਹੋਗੇ?
ਨਹੀਂ ਭਾਜੀ, ਬਣਾਉਂਦੇ ਆ, ਸਵਾਦ ਬਣਾਉਂਦੇ ਆ, ਬਰੀਕ ਬਣਾਉਂਦੇ ਆ।
ਅੱਛਾ, ਬਰੀਕ ਬਣਾਉਂਦੇ ਹੋ?
ਹਾਂਜੀ। ਹਾਂਜੀ।
ਸਵਾਦ ਵੀ ਬਣਾਉਂਦੇ ਹੋ?
ਸਵਾਦ ਵੀ।
ਤੇ ਗਾਹਕ ਕਿਉਂ ਨਹੀਂ ਆਉਂਦਾ?
ਟੈਨਸ਼ਨ ਨਹੀਂ ਲੈਣੀ ਤੁਸੀਂ, ਆਪਾਂ ਅੰਮ੍ਰਿਤਸਰ ਵਾਸੀਆਂ ਨੂੰ ਦੱਸਦੇ ਹਾਂ ਕਿ ਆਪਾਂ ਜਿਹੜੀ ਵੀਡੀਓ ਪਾਉਣੀ ਨਾ, ਇਹ ਸਾਰਿਆਂ ਕੋਲ ਪਹੁੰਚਣੀ ਆ, ਤੁਹਾਡੀ ਮਦਦ ਕਰਨ ਜ਼ਰੂਰ ਆਉਣਗੇ, ਠੀਕ ਹੈ ਨਾ? ਤੇ ਨਾਰਾਜ਼ ਨਹੀਂ ਹੋਣਾ, ਠੀਕ ਹੈ ਨਾ? ਕੰਮ ਨਹੀਂ ਛੱਡਣਾ, ਆਪਣਾ ਕੰਮ ਕਰਨਾ ਵਾ।
ਦਿਲ ਨਹੀਂ ਛੱਡਣਾ।
ਤੇ ਦਿਲ ਨਾ ਛੱਡੋ ਆਪਣਾ, ਠੀਕ ਹੈ ਨਾ? ਅੰਮ੍ਰਿਤਸਰ ਦੇ ਵਾਸੀ ਤੁਹਾਡੇ ਕੋਲ ਜ਼ਰੂਰ ਪਹੁੰਚਣਗੇ ਇੱਥੇ।
ਭਾਜੀ, ਮੇਰਾ ਦਿਲ ਤੋਂ ਟੁੱਟ ਗਿਆ ਸੀ, ਮੈਂ ਸੋਚਣ ਦੇ ਸੀ ਦਿਹਾੜੀ ਆਉਣ ਲਾਵਾਂ।
ਨਹੀਂ ਨਹੀਂ, ਤੁਸੀਂ ਏਦਾਂ ਕਰੋ, ਆਪਣਾ ਕੰਮ ਜਿਹੜਾ ਤੁਸੀਂ ਜਾਰੀ ਰੱਖੋ, ਠੀਕ ਹੈ ਨਾ? ਤੇ ਅੰਮ੍ਰਿਤਸਰ ਵਾਸੀ ਤੁਹਾਡੇ ਕੋਲ ਜ਼ਰੂਰ ਆਉਣਗੇ, ਤੁਹਾਡਾ ਸਾਥ ਜ਼ਰੂਰ ਦੇਣਗੇ।
ਭਾਜੀ, ਤਿੰਨ ਚਾਰ ਮਹੀਨੇ ਹੋ ਗਏ ਇੱਧਰ ਹੋਇਆ ਜਦੋਂ ਜੀ, ਕਸਟਮਰ ਬਹੁਤ ਘੱਟ ਆਉਂਦੇ ਆ।
ਠੀਕ ਆ।
ਦਿਹਾੜੀ ਵੀ ਨਹੀਂ ਬਣਦੀ ਤੇ ਘਰੇ।
ਭਾਜੀ। ਜਲੇਬੀਆਂ ਦੇ ਪੰਜਾਬੀ ਬਹੁਤ ਸ਼ੌਕੀਨ ਹੁੰਦੇ ਆ, ਤੇ ਤੁਸੀਂ ਸਾਨੂੰ ਜਲੇਬੀਆਂ ਲਾ ਕੇ ਦੱਸੋ ਕਿ ਕੀ ਖਾਸੀਅਤ ਹੈਗੀ?
ਕੀ ਖਾਸੀਅਤ ਜਲੇਬੀਆਂ, ਦੱਸੋ ਭਾਜੀ ਹੁਣਿਆਂ ਨੂੰ।
ਹਾਂਜੀ, ਇਹ ਕੀ ਆ ਭਾਜੀ ਆ ਗਿਆ?
ਭਾਜੀ, ਮੈਦਾ ਹੈਗਾ ਤੇ ਖਵਾਉਣ ਲੱਗੇ ਬਰੀਕ ਤੇ ਕਰਾਰੀ ਜਲੇਬੀਆਂ।
ਠੀਕ ਆ ਭਾਜੀ। ਉਹ ਜੀ ਆਪਣੀ ਜਿਹੜੀ ਇਹ ਜਲੇਬੀ ਆ, ਉਹ ਆਣ ਡਈ ਆ।
ਭਾਜੀ, ਇਹ ਬਨਸਪਤੀ ਘਿਓ ਹੈਗਾ।
ਕੀ ਬਨਸਪਤੀ ਜਿਹੜਾ ਘਿਓ?
ਹਾਂਜੀ।
ਠੀਕ ਆ, ਡਾਲਡਾ ਘਿਓ ਹੁੰਦਾ ਜਿਹੜਾ?
ਡਾਲਡਾ ਘਿਓ ਹੁੰਦਾ।
ਠੀਕ ਆ ਭਾਜੀ।
ਭਾਜੀ ਤੁਸੀਂ, ਭਾਜੀ, ਇੰਨੀ ਸਪੀਡ! ਤੁਸੀਂ ਤਾਂ ਕਲਾਕਾਰ ਬੰਦੇ ਲੱਗਦੇ ਹੋ।
ਭਾਜੀ, ਤੁਹਾਡੀ ਸਪੀਡ ਹੀ ਬਹੁਤ ਹਾਈ ਆ ਤੇ ਵੇਖੋ ਜੀ ਭਾਜੀ ਦੀ ਸਪੀਡ, ਮਿੰਟੋ ਮਿੰਟ ਹੀ ਜਲੇਬੀਆਂ ਦੇ ਜਿਹੜੇ ਢੇਰ ਆ ਉਹ ਲੱਗੇ ਆ।
ਤੇ ਅੰਮ੍ਰਿਤਸਰ ਵਾਸੀਆਂ ਨੂੰ ਆਪਾਂ ਜਿਹੜੀ ਹੁਣ ਵੀਡੀਓ ਆ, ਇਹ ਸਵੇਰ ਤੱਕ ਉਹਨਾਂ ਕੋਲ ਪਹੁੰਚ ਜੂਗੀ ਤੇ ਮੇਰੇ ਵੀਰ ਜਿਹਦੇ ਕੋਲ ਵੀਡੀਓ ਪਹੁੰਚੂਗੀ, ਉਹ ਵੀਰ ਦੀ ਅੱਗੇ ਸਪੋਰਟ ਜ਼ਰੂਰ ਕਰੋ। ਇਹ ਵੀਰ ਭਾਜੀ, ਇਹ ਕਿਹੜੀ ਜਗ੍ਹਾ ਤੇ ਤੁਸੀਂ ਹੁੰਦੇ ਜੇ ਤੇ ਜੇ ਤੁਹਾਡੇ ਕੋਲ ਕਿਸੇ ਨੇ ਆਉਣਾ ਵਾ ਤੇ?
ਭਾਜੀ, ਕੋਟ ਮੀਤ ਸਿੰਘ।
ਕੋਕ?
ਕੋਟ ਮੀਤ ਸਿੰਘ।
ਹਾਂਜੀ।
ਤੇ ਤਰਨਤਾਰਨ ਰੋਡ।
ਠੀਕ ਆ।
ਨਹਿਰਾਂ ਦੇ ਪਾਰ ਪੁਲ ਦੇ ਥੱਲੇ।
ਠੀਕ ਆ। ਭਾਜੀ, ਕਿੰਨੇ ਤੋਂ ਕਿੰਨੇ ਵਜੇ ਤੱਕ ਹੁੰਦੇ ਜੇ?
ਭਾਜੀ, ਚਾਰ ਵਜੇ ਤੋਂ ਲੈ ਕੇ ਸਾਢੇ ਦਸ ਵਜੇ ਤੱਕ।
ਚਾਰ ਵਜੇ ਤੋਂ ਲੈ ਕੇ ਸਾਢੇ ਸਾਢੇ ਦਸ ਵਜੇ ਤੱਕ।
ਸਾਢੇ ਦਸ ਵਜੇ ਤੱਕ।
ਪੰਜ ਮਿੰਟ ਦੇ ਵਿੱਚ ਢੇਰ ਲਾਤਾ ਜਲੇਬੀਆਂ ਦਾ।
ਭਾਜੀ, ਇਹ ਕਾਹਦੇ ਵਿੱਚ ਆ ਗਈਆਂ ਹੁਣ?
ਭਾਜੀ, ਚਾਲੀ ਵਿੱਚ ਆ ਗਈ ਹੈ।
ਚਾਣੀ ਦੇ ਵਿੱਚ ਆ ਗਈਆਂ ਹੁਣ, ਠੀਕ ਆ। ਭਾਜੀ, ਆਪਣੀਆਂ ਜਲੇਬੀਆਂ ਜਿਹੜੀਆਂ ਹੋ ਗਈਆਂ ਰੈਡੀ ਹੁਣ?
ਹਾਂਜੀ, ਹੋ।
ਤੇ ਭਾਜੀ, ਲੋ ਨੂੰ ਦੋਵਾਂ ਜਲੇਬੀ। ਲੋ ਜੀ, ਆਪਣੀ ਆ ਗਈ ਜਲੇਬੀ, ਪੂਰੀ ਰੈੱਡ ਹੋਈ ਪਈ ਹੈ ਜਲੇਬੀ। ਤੇ ਭਾਜੀ ਦਾ ਪ੍ਰਾਈਸ ਕੀ ਜੇ?
ਭਾਜੀ, ਇੱਕ ਸੌ ਸੱਠ ਰੁਪਏ ਕਿਲੋ।
ਇੱਕ ਸੌ ਸੱਠ ਰੁਪਏ ਕਿਲੋ। ਤੇ ਜੇ ਕੋਈ ਛੋਟਾ ਲੈਣਾ ਹੋਵੇ ਦਸਾਂ ਦੀ, ਵੀਹਾਂ ਦੀ, ਉਹ ਦੇ ਦੋਗੇ ਨਹੀਂ?
ਦੇ ਦਿੰਦੇ ਦਸ।
ਅੱਛਾ, ਉਹ ਵੀ ਦੇ ਦਿੰਦੇ ਜੇ।
ਕੋਈ ਓਦਾਂ ਵੀ ਆ ਜਾਂਦਾ, ਕਹਿੰਦਾ ਮਿੱਠਾ ਕਰਾ ਮੂੰਹ, ਓਦਾਂ ਵੀ ਮਿੱਠਾ ਕਰਾ।
ਅੱਛਾ, ਉਦਾਂ ਵੀ ਕਰ ਦਿੰਦੇ, ਠੀਕ ਆ। ਜੇ ਕੋਈ ਗਰੀਬ ਬੰਦਾ ਆਵੇ ਜਿਹਦੇ ਕੋਲ ਪੈਸੇ ਨਹੀਂ ਹੈਗੇ ਤੇ?
ਕੋਈ ਨਹੀਂ, ਕੋਈ ਗੱਲ ਨਹੀਂ।
ਅੱਛਾ, ਸੇਵਾ ਕਰ ਦੋਗੇ ਇਹਦੀ?
ਬਾਬਾ ਦੀਪ ਸਿੰਘ।
ਲੋ ਜੀ, ਵੀਰ ਜੀ ਦਾ ਨਾਮ ਪਵਨ ਆ ਤੇ ਵੀਰ ਜੀ ਦਾ ਇੱਕ ਵਾਰੀ ਸਾਥ ਜ਼ਰੂਰ ਦਿਓ ਤੇ ਵੀਰ ਜੀ ਕੋਲ ਜ਼ਰੂਰ ਆਓ। ਓਕੇ ਜੀ, thank you.